Kathgarh ਦੇ ਪਿੰਡ ਸੁਦਾ ਮਾਜਰਾ ਵਿਖੇ ਨੈਸ਼ਨਲ ਹਾਈਵੇ ਤੇ ਘੁੰਮ ਰਹੇ ਅਵਾਰਾ ਪਸ਼ੂ ਨੂੰ ਬਚਾਉਣ ਦੇ ਚੱਕਰ ਵਿੱਚ ਇੱਕ XUV car ਪਲਟੀਆਂ ਖਾਂਦੀ ਹੋਈ ਡਿਵਾਈਡਰ ਤੇ ਜਾ ਟਕਰਾਈ। ਜਾਣਕਾਰੀ ਮੁਤਾਬਿਕ car ਵਿੱਚ 5 ਲੋਕ ਸਵਾਰ ਸਨ। ਪਿੰਡ ਵਾਸੀਆਂ ਮੁਤਾਬਿਕ car baba bakalia sahib ਮਹਿਤਾ ਚੌਂਕ ਤੋਂ ਨਾਲਾਗੜ੍ਹ Himachal Pradesh ਨੂੰ ਜਾ ਰਹੀ ਸੀ, ਤਾਂ ਜਦੋਂ ਉਹ ਪਿੰਡ ਸੁਦਾ ਮਾਜਰਾ ਵਿਖੇ ਪਹੁੰਚੀ ਤਾਂ ਅਚਾਨਕ ਨੈਸ਼ਨਲ ਹਾਈਵੇ ਤੇ ਅਵਾਰਾ ਪਸ਼ੂ ਉਹਨਾਂ ਦੀ car ਅੱਗੇ ਆ ਗਿਆ, ਜਿਸ ਨੂੰ ਬਚਾਉਂਦੇ ਹੋਏ ਉਹਨਾਂ ਨੇ car ਦੀ ਬ੍ਰੇਕ ਮਾਰੀ ਤਾਂ car ਬੇਕਾਬੂ ਹੋ ਕੇ ਡਿਵਾਈਡਰ ਨਾਲ ਟਕਰਾਉਂਦੀ ਹੋਈ ਪਲਟੀਆਂ ਖਾਂਦੀ ਜਾ ਡਿੱਗੀ ਤੇ car ਵਿੱਚ ਸਵਾਰ 5 ਲੋਕ ਵਾਲ-ਵਾਲ ਬਚੇ। PUBLIC SPOT NEWS ਦੇ ਨਾਲ kathgarh ਤੋਂ ਜਤਿੰਦਰਪਾਲ ਸਿੰਘ ਕਲੇਰ ਦੀ ਰਿਪੋਰਟ।
ਨਾਮ ਵਰਿੰਦਰ ਸਿੰਘ ਭਾਜੀ।
ਭਾਈ, ਕਿਆ ਗੱਲਬਾਤ ਹੋਈ ਸਿੱਧੇ ਮਾਰੇ ਤੇ?
ਭਾਈ, ਆ ਪਸ਼ੂਆਂ ਕਰਕੇ ਜੀ ਸਾਰਾ ਕੁਝ ਹੋ ਰਿਹਾ ਜੀ। ਇਹ ਜਾਨੀ ਨੁਕਸਾਨ ਵੀ ਹੋ ਸਕਦਾ ਪਸ਼ੂਆਂ ਦੀ, ਕੋਈ ਦੂਆ ਨਹੀਂ ਹੈਗੀ ਜੀ, ਫੈਸਿਲਿਟੀ ਨਹੀਂ ਹੈਗੀ ਜੀ ਇੱਥੇ ਕੋਈ ਵੀ ਹਾਈਵੇ ਤੇ। ਤੇ ਆ ਪਸ਼ੂ ਹੁਣ ਕਾਰਨ ਜੀ ਉਹ ਬੱਚਾ ਹਲੇ ਵੀ ਸਾਹਮਣੇ ਬੈਠਾ ਜੀ, ਉਹ ਗੱਭੇ ਹਾਈਵੇ ਤੇ, ਤੇ ਗੱਡੀ ਆ ਰਹੀ ਤੇ ਗੱਡੀ ਦੇ ਮੂਹਰੇ ਯਕਦਮ ਬੱਛਾ ਆ ਗਿਆ ਤੇ ਯਕਦਮ ਗੱਡੀ ਵੱਟ ਹੋ ਕੇ ਇੱਧਰ ਪਿੱਛੇ ਪਲਟ ਗਈ ਜੀ।
ਇਹ ਐਕਸੀਡੈਂਟ ਹੋਣ ਦਾ ਕਾਰਨ ਕਿਆ ਸੀਗਾ? ਕਹਿੰਦੇ ਗੱਡੀਆਂ ਨੇ ਬਹੁਤ ਬਾਜੇ ਖਾਧੀਆਂ ਗੱਡੀਆਂ ਨੇ।
ਹਾਂਜੀ ਭਾਜੀ, ਗੱਡੀ ਨੇ ਬਾਜੀਆਂ ਖਾਧੀਆਂ, ਗੱਡੀ ਵਿੱਚ ਪੰਜ ਸਵਾਰ ਸੀਗੇ। ਚਲੋ ਸਹੀ ਸਲਾਮਤ ਆ, ਬਚਾਇਆ ਸੱਟਾਂ ਚੋਟਾਂ ਤੇ ਉਹਨਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਵੈਸੇ, ਪਰ ਗੱਡੀ ਦੀ ਹਾਲਤ ਹੈ ਨਹੀਂ ਜੀ ਜੈਸੇ ਜੀ ਹਾਲਤ ਹੋਈ ਹੈ ਦੇਖੋ।
ਪੁਲਿਸ ਮੌਕੇ ਤੇ ਪਹੁੰਚੀ?
ਪੁਲਿਸ ਨਹੀਂ ਜੀ, ਹਲੇ ਹੁਣੇ ਆਈ ਸੀਗੀ ਘੰਟਾ ਕੁ ਪਹਿਲਾਂ ਜੀ ਪੁਲਿਸ ਆਈ, ਘੰਟੇ ਕੁ ਬਾਅਦ ਆਈ ਜੀ।
ਪਹਿਲਾਂ ਨਹੀਂ ਆਈ ਪੁਲਿਸ?
ਪਹਿਲਾਂ ਕੋਈ ਨਹੀਂ ਆਇਆ ਜੀ। ਪਹਿਲਾਂ ਸਾਰੇ ਪਿੰਡ ਵਾਲਿਆਂ ਨੇ ਰਲ ਕੇ, ਕੋਲ ਆਂਢੀਆਂ ਗੁਆਂਢੀਆਂ ਨੇ ਸਾਰਿਆਂ ਨੇ ਨਾਲ ਰਲ ਕੇ ਬੰਦੇ ਕਢਾਏ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ, ਆ ਬੱਚੇ ਬੁੱਛੇ ਸਾਰੇ ਇਹਨਾਂ ਦੇ ਦੂਆ ਕਰਿਆ ਜਾਵੇ ਤੇ ਰਿਕਵਰੀ ਕਰੀ ਜਾਵੇ ਇਹਨਾਂ ਦੇ ਸਾਰਿਆਂ ਤੇ, ਤੇ ਜਾਲੀਆਂ ਜੂੜੀਆਂ ਲਾਈਆਂ ਜਾਵੇ ਜੋ ਕਿ ਜਾਨੀ ਨੁਕਸਾਨ ਹਰ ਵੇਲੇ ਬਚ ਸਕੇ।
ਇਹਦੇ ਵਿੱਚ ਬੰਦੇ ਸੀ ਸਾਰੇ ਜਾਂ ਫੀਮੇਲ ਬੈਠੇ ਸੀ?
ਸਾਰੇ ਬੰਦੇ ਸੀ ਭਾਜੀ।
ਜੀ।
ਭਾਈ ਜਾਨਵਰ ਆ ਗਿਆ ਤਾ ਜੀ, ਬਹੁਤ ਜਿਹਾ।
ਹਾਂ।
ਉਦੋਂ ਕੰਟਰੋਲ ਨਹੀਂ ਹੋਇਆ, ਬ੍ਰੇਕ ਵੱਜੀ ਤੇ ਗੱਡੀ ਕੰਟਰੋਲ ਨਹੀਂ ਹੋਈ, ਸਿੱਧੀ ਆ ਵੜੀ।
ਹੂੰ। ਪਤਾ ਲੱਗਿਆ ਕਹਿੰਦੇ ਗੱਡੀ ਬਾਜੇ ਖਾਂਦੇ ਖਾਂਦੇ ਇੱਥੇ ਗਿਰੀ ਆ ਗਈ।
ਹਾਂਜੀ, ਬਾਜੀਆਂ ਖਾਂਦੀ ਡਿੱਗੀ ਜੀ।
ਤੇ ਗੱਡੀ ਕਿੱਥੋਂ ਆ ਰਹੀ ਸੀ ਇਹ?
ਇਹ ਆਪਣੇ ਬਲਾਚੌਰ ਵੱਲ ਤੇ ਆ ਜੀ, ਹੁਸ਼ਿਆਰਪੁਰ ਵੱਲ ਤੇ।
ਜਾਣਾ ਕਿੱਥੇ ਸੀ ਇਹਨਾਂ ਨੇ ਪਤਾ ਕੁਛ?
ਚੰਡੀਗੜ੍ਹ ਵੱਲ ਜਾਣਾ ਤਾ ਜੀ।
ਤੇ car ਵਿੱਚ ਕਿੰਨੇ ਸਵਾਰ ਸੀਗੇ?
ਪੰਜ ਜੀ।
ਸੱਟਾਂ ਚੋਟਾਂ ਉਹਨਾਂ ਦੇ ਕੋਈ ਬਚਾਅ?
ਬਚਾਅ ਹੋ ਗਿਆ ਜੀ, ਸੱਟਾਂ ਚੋਟਾਂ ਤਾਂ ਥੋੜ੍ਹੀਆਂ ਲੱਗੀਆਂ, ਬਚਾਅ ਹੋ ਗਿਆ ਜੀ।
ਕੀ ਕਹਿਣਾ ਚਾਹੁੰਦੇ ਜਿੱਦਾਂ ਪਸ਼ੂ, ਜਿੱਦਾਂ NH highway ਆ, national Highway, ਉਹਦੇ ਵਿੱਚ ਪਸ਼ੂ ਆਮ ਦੇਖਣ ਵਿੱਚ ਮਿਲ ਰਹੇ ਆ, ਘੁੰਮਦੇ ਨਜ਼ਰ ਆ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਇਹ ਆਪਣੇ ਜਾਨਵਰ ਪਸ਼ੂ ਤੇ ਜੀ, ਬੌਲਦ ਜਿਹੇ ਹੁੰਦੇ ਬੱਚੇ ਉਹਦੇ।